ਜੋਰਾਂ ਸ਼ੋਰਾਂ ਨਾਲ ਪੰਜਾਬ ਦੇ ਨੌਜਵਾਨ ਜਾ ਰਹੇ ਹਨ ਫੋਰਨ, ਪਰ ਪੰਜਾਬ ਹੀ ਬਣ ਰਿਹਾ ਹੈ ਫੋਰਨ। Mohali ਵਿੱਚ ਹੇਅਰ ਕਟਿੰਗ ਤੇ ਸਪਾ ਸੈਂਟਰ ਦੀ ਆੜ ਵਿੱਚ ਚੱਲ ਰਿਹਾ ਹੈ ਗਪਾ-ਗੱਪ ਧੰਦਾ, ਦੇਹ ਵਪਾਰ ਦਾ ਗੋਰਖ ਧੰਦਾ। ਧਕੇਲੀਆਂ ਜਾ ਰਹੀਆਂ ਹਨ ਪੰਜਾਬ ਦੀਆਂ ਨੌਜਵਾਨ ਕੁੜੀਆਂ ਜਿਸਮ ਫਰੋਸ਼ੀ ਲਈ। ਜਿਸਮ ਫਰੋਸ਼ੀ ਦਾ ਕਾਰੋਬਾਰ ਲੁਕ ਛਿਪ ਕੇ ਨਹੀਂ, ਸਗੋਂ ਸ਼ਰੇਆਮ ਚੱਲ ਰਿਹਾ ਹੈ। ਪੈਸਾ ਫੇਂਕ ਤਮਾਸ਼ਾ ਦੇਖ, ਪੈਸਾ ਲਿਆਓ, ਕਿਸੇ ਵੀ ਉਮਰ ਦੀ ਕੁੜੀ ਲੈ ਜਾਓ, ਇਹ ਕਹਿਣਾ ਹੈ Mohali ਦੇ ਓਰਾ ਸਪਾ ਸੈਂਟਰ ਦਾ। ਤੁਸੀਂ ਬਾਹਰ ਲੱਗਿਆ ਬੋਰਡ ਦੇਖ ਰਹੇ ਹੋ, ਜਿਸ ਤੇ ਲਿਖਿਆ ਹੈ ਓਰਾ ਸਪਾ ਸੈਂਟਰ ਯੂਨੀਸੈਕਸ ਸੈਲੂਨ ਅਤੇ spa, S C F ਛਪੰਜਾ, ground floor, sector ਛਪੰਜਾ, phase ਦੋ, Mohali. ਸਪਾ ਸੈਂਟਰ ਹੁਣ ਹਾਈਟੈਕ ਤਰੀਕੇ ਨਾਲ ਚਲਾਏ ਜਾ ਰਹੇ ਹਨ। ਬਾਹਰ ਵਾਲੇ ਪਾਸੇ ਵਧੀਆ ਤਰੀਕੇ ਨਾਲ ਹੇਅਰ ਕਟਿੰਗ ਤੇ ਸੈਲੂਨ ਬਣੇ ਹੋਏ ਹਨ। ਰਿਸੈਪਸ਼ਨ ਤੇ ਬੈਠੀ ਮੈਡਮ ਦੇ ਨਾਲ ਥੋੜਾ ਜਿਹਾ ਪਿਆਰ ਨਾਲ ਗੱਲ ਕਰੋ ਤੇ ਅੰਦਰ ਜਾ ਕੇ ਮਿਲਦਾ ਹੈ ਜਿਸਮਾਨੀ ਪਿਆਰ। ਰੇਟ ਵੀ ਐਸੇ ਕਿ ਹਰ ਕੋਈ ਬਾਰ-ਬਾਰ ਆਏ। ਇਹਨਾਂ ਹਾਈਟੈਕ ਦਲਾਲਾਂ ਵੱਲੋਂ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਦੇ ਵਿੱਚ ਪੇਸ਼ ਕੀਤੀਆਂ ਜਾਂਦੀਆਂ ਹਨ ਨੌਜਵਾਨ ਕੁੜੀਆਂ। ਇਹ ਦੇਹ ਵਪਾਰ ਦਾ ਧੰਦਾ ਇੰਨੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਕਿ ਜਦੋਂ Mohali ਦੀ ਪੁਲਿਸ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਇਹ ਜਵਾਬ ਮਿਲਿਆ ਕਿ ਸਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ। ਜਨਾਬ ਕਾਰਵਾਈ ਕਰਨਗੇ, ਪਰ ਉਦੋਂ ਤੱਕ ਕਈ ਹੋਰ ਕੁੜੀਆਂ ਦੀ ਜ਼ਿੰਦਗੀ ਬਰਬਾਦ ਹੋ ਚੁੱਕੀ ਹੋਵੇਗੀ, ਕਿਉਂਕਿ ਪੁਲਿਸ ਦਾ ਇੱਕ ਢੰਗ ਹੈ, ਥੱਲੇ ਵਾਲੇ ਅਫਸਰ ਨੇ ਉੱਪਰ ਵਾਲੇ ਅਫਸਰ ਤੋਂ ਪਰਮਿਸ਼ਨ ਲੈਣੀ ਹੁੰਦੀ ਹੈ। ਤੁਰੰਤ ਕਾਰਵਾਈ ਦੀ ਮੰਗ ਜਦੋਂ ਕੀਤੀ ਗਈ ਤਾਂ ਜਵਾਬ ਮਿਲਿਆ, ਜਨਾਬ election ਆਂ ਵਿੱਚ ਬਿਜ਼ੀ ਹਨ। ਹੁਣ ਦੇਖਣਾ ਇਹ ਬਣਦਾ ਹੈ ਕਿ ਪੁਲਿਸ ਪ੍ਰਸ਼ਾਸਨ ਕਾਰਵਾਈ ਕਰਦਾ ਹੈ। ਕਾਰਵਾਈ ਤਾਂ ਜ਼ਰੂਰ ਕਰੇਗਾ, ਕਿਉਂਕਿ ਸਾਡੀ punjabpolice ਦੀ ਜ਼ਿੰਮੇਵਾਰੀ ਬਣਦੀ ਹੈ। ਉੱਥੇ ਇੱਕ ਜ਼ਿੰਮੇਵਾਰੀ ਹੋਰ ਵੀ ਬਣਦੀ ਹੈ ਕਿ ਇਹਨਾਂ ਅੱਲ੍ਹੜ ਕੁੜੀਆਂ ਨੂੰ ਇਸ ਦਲਦਲ ਵਿੱਚੋਂ ਛੇਤੀ ਤੋਂ ਛੇਤੀ ਬਚਾਇਆ ਜਾ ਸਕੇ। ਇਹਨਾਂ ਕੁੜੀਆਂ ਦੀ ਇੱਜ਼ਤ ਸਮੇਂ ਦੇ ਰਹਿੰਦਿਆਂ ਬਚਾਈ ਜਾ ਸਕਦੀ ਹੈ, ਪਰ ਤਾਂ ਜੇਕਰ ਭਾਰਤ ਦਾ ਚੌਥਾ ਥੰਮ੍ਹ ਮੀਡੀਆ ਅਤੇ ਪ੍ਰਸ਼ਾਸਨ ਮਿਲ ਕੇ ਕੰਮ ਕਰੇ। ਅਕਸਰ ਇਸ ਤਰ੍ਹਾਂ ਦੀ ਖਬਰ ਨੂੰ ਦਬਾ ਲਿਆ ਜਾਂਦਾ ਹੈ ਜਾਂ ਖਬਰ viral ਹੋਣ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਂਦੀ ਹੈ, ਨਹੀਂ ਤਾਂ ਜ਼ਿਆਦਾਤਰ ਟੀਵੀ ਚੈਨਲ, ਅਖਬਾਰਾਂ ਅਤੇ ਪੱਤਰਕਾਰਾਂ ਨੂੰ ਬਲੈਕਮੇਲਰ ਕਿਹਾ ਜਾਂਦਾ ਹੈ। ਜੇਕਰ ਕਿਸੇ ਦੀ ਇੱਜ਼ਤ ਬਚਾਉਣਾ ਬਲੈਕਮੇਲਿੰਗ ਹੈ ਤਾਂ ਮੀਡੀਆ ਲਈ ਇਹ ਟੈਗ ਚੰਗਾ ਹੈ। ਪਤਾ ਨਹੀਂ ਕਦੋਂ ਸੁੱਤਾ ਪ੍ਰਸ਼ਾਸਨ ਜਾਗੇਗਾ, ਐਦਾਂ ਦੇ ਗੋਰਖ ਧੰਦਿਆਂ ਤੇ ਨੱਥ ਪਾਏਗਾ। ਅਸੀਂ ਇਹ ਖਬਰ ਪੂਰੇ ਤੱਥਾਂ ਦੇ ਆਧਾਰ ਤੇ ਪ੍ਰਸਾਰਿਤ ਕਰ ਰਹੇ ਹਾਂ। ਦੇਖਦੇ ਰਹੋ desipunjabtv channel.